Karan aujla ਨੂੰ ਬਾਗੀ ਨੇ ਕੀਤਾ ਰਿਪਲਾਈ, ਸੋਸ਼ਲ ਮੀਡੀਆ ਦੇ ਉੱਪਰ ਹੋ ਰਿਹਾ ਹੈ ਵਾਇਰਲ। ਆਖਰ ਕੀ ਹੈ ਪਿੱਛੇ ਦੀ ਕੰਟਰੋਵਰਸੀ ਦਾ ਰਾਜ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਜਦੋਂ ਬਾਈ ਸਿੱਧੂ ਮੂਸੇਵਾਲਾ ਜਿਉਂਦਾ ਸੀ, ਉਸ ਸਮੇਂ ਬਾਈ ਦੀਆਂ ਕਈ ਬੰਦਿਆਂ ਦੇ ਨਾਲ ਕੰਟਰੋਵਰਸੀਆਂ ਚੱਲਦੀਆਂ ਸੀ, ਜਿਵੇਂ ਕਿ ਬਾਈ ਕਰਨ ਔਜਲੇ ਦੇ ਨਾਲ ਵੀ ਕਾਫੀ ਸਮਾਂ ਕੰਟਰੋਵਰਸੀ ਚੱਲਦੀ ਰਹੀ ਅਤੇ ਇਹ ਕੰਟਰੋਵਰਸੀ ਸਿਰਫ ਸਟੇਜਾਂ ਤੱਕ ਜਾਂ ਫਿਰ ਗੀਤਾਂ ਦੇ ਵਿੱਚ ਰਿਪਲਾਈ ਤੱਕ ਹੀ ਸੀ, ਕਿਉਂਕਿ ਕੁਝ ਵੀ ਐਸਾ ਨਹੀਂ ਹੋਇਆ ਇਸ ਕੰਟਰੋਵਰਸੀ ਦੇ ਵਿੱਚ, ਜਿਵੇਂ ਕਿ ਕਈ ਕਲਾਕਾਰ ਇੱਕ ਦੂਸਰੇ ਨਾਲ ਟਾਈਮ ਪਾ ਲੈਂਦੇ ਨੇ। ਇਹ ਇਸ ਕੰਟਰੋਵਰਸੀ ਦੀ ਖੂਬਸੂਰਤੀ ਕਹਿ ਸਕਦੇ ਹਾਂ, ਕਿਉਂਕਿ ਥੋੜੀ ਬਹੁਤ ਜਿਹੜੀ ਨੋਕ ਝੋਕ ਹੁੰਦੀ ਹੈ, ਇਸ ਦੇ ਨਾਲ ਜਿਹੜੇ ਗਾਣੇ ਨੇ ਲੋਕਾਂ ਦੇ ਵਿੱਚ ਗਾਣਿਆਂ ਦੀ ਥੋੜੀ ਜਿਹੀ ਹਵਾ ਵੀ ਬਣੀ ਰਹਿੰਦੀ ਹੈ ਅਤੇ ਵੀ ਦੇਖਦੇ ਹਾਂ ਕੀ ਰਿਪਲਾਈ ਆਵੇਗਾ ਹੁਣ ਗਾਣੇ ਦੇ ਵਿੱਚ। ਜਿਵੇਂ ਆਪਾਂ ਕ੍ਰਿਕਟ ਮੈਚ ਦੇ ਵਿੱਚ ਦੇਖਦੇ ਹੁੰਦੇ ਹਾਂ, ਕ੍ਰਿਕਟ ਮੈਚ ਦੇ ਵਿੱਚ ਕਈ ਵਾਰ ਪਲੇਅਰ ਆਪਸ ਦੇ ਵਿੱਚ ਝਗੜ ਪੈਂਦੇ ਨੇ, ਪਰ ਥੋੜਾ ਬਹੁਤ ਲਿਮਟ ਤੱਕ, ਅਤੇ ਫਿਰ ਮੈਚ ਦੇਖਣ ਦਾ ਵੀ ਓਨਾ ਹੀ ਜ਼ਿਆਦਾ ਸਵਾਦ ਆਉਂਦਾ ਹੈ। ਉਸੇ ਤਰ੍ਹਾਂ ਗਾਣੇ ਨੇ, ਜਿਵੇਂ ਕਲਾਕਾਰਾਂ ਦੀ ਅਗਰ ਮਾੜੀ ਮੋਟੀ ਕੰਟਰੋਵਰਸੀ ਚੱਲਦੀ ਹੈ ਤਾਂ ਗਾਣੇ ਜ਼ਿਆਦਾ ਚੱਲਦੇ ਨੇ, ਸ਼ੁਰੂ ਤੋਂ ਦੇਖਿਆ ਗਿਆ ਹੈ। ਪਰ ਕਈ ਵਾਰ ਇਹ ਚੀਜ਼ਾਂ ਵੱਧ ਜਾਂਦੀਆਂ ਨੇ, ਜਿਵੇਂ ਆਪਾਂ ਨੂੰ 88 ਸੈਕਟਰ ਵਾਲੇ ਪੰਗੇ ਦੀ ਯਾਦ ਹਲੇ ਤਾਜ਼ਾ ਹੈ ਕਿ ਉੱਥੇ ਕਿਸ ਤਰ੍ਹਾਂ ਇਹਨਾਂ ਕਲਾਕਾਰਾਂ ਦਾ ਪੰਗਾ ਪੈ ਗਿਆ ਸੀ ਅਤੇ ਟਾਈਮ ਬੰਨ ਲਿਆ ਸੀ ਅਤੇ ਪੁਲਿਸ ਦਾ ਵੀ ਕਾਫੀ ਵੱਡਾ ਰੋਲ ਰਿਹਾ ਸੀ ਉਸ ਰੌਲੇ ਦੇ ਵਿੱਚ। ਅਤੇ ਦੋਸਤੋ, ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਬਾਈ ਬਾਗੀ ਦੀ। ਬਾਗੀ ਨੇ ਆਪਣੇ ਚੱਲਦੇ ਲਾਈਵ ਸ਼ੋਅ ਤੋਂ ਇੱਕ ਰਿਪਲਾਈ ਕੀਤਾ ਹੈ, ਕਾਫੀ ਤਿੱਖਾ ਰਿਪਲਾਈ ਕਹਿ ਸਕਦੇ ਹਾਂ। ਇਸ ਦੇ ਵਿੱਚ ਦੁਬਈ ਦੀ ਗੱਲ ਕਰੀ ਗਈ ਹੈ। ਪਹਿਲਾਂ ਸੁਣ ਲਓ ਥੋੜੀ ਜਿਹੀ ਵੀਡੀਓ ਕਿਹੜੀ ਵਾਇਰਲ ਹੋ ਰਹੀ ਹੈ।
ਮੈਂ ਸਿੱਖ ਕੌਮ ਨਾਲ ਤੁਰਾਂ ਤੁਰਦਾ ਨਹੀਂ ਝੁੱਕ ਕੇ, ਤੇ ਬੈਠਾ ਤੇਰੇ ਵਾਂਗੂ ਛਕਿਆ ਦੁਬਈ ਨਹੀਂ ਉਹ ਲੁੱਕ ਕੇ।
ਤਾਂ ਮਿੱਤਰੋ, ਇਹੀ ਵੀਡੀਓ ਹੈ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਅਤੇ ਲੋਕ ਇਸ ਨੂੰ ਬਾਈ ਕਰਨ ਔਜਲੇ ਦੇ ਨਾਲ ਜੋੜ ਕੇ ਦੇਖ ਰਹੇ ਨੇ ਕਿ ਕਰਨ ਔਜਲੇ ਨੂੰ ਰਿਪਲਾਈ ਕੀਤਾ ਹੈ। ਹਾਲੇ ਕਰਨ ਔਜਲੇ ਵੱਲੋਂ ਕੋਈ ਰਿਪਲਾਈ ਹਾਲੇ ਤੱਕ ਤਾਂ ਨਹੀਂ ਆਇਆ ਅਤੇ ਲੱਗ ਵੀ ਨਹੀਂ ਰਿਹਾ ਕਿ ਉਹ ਕੋਈ ਰਿਪਲਾਈ ਕਰੂਗਾ। ਥੋੜਾ ਸਮਾਂ ਪਹਿਲਾਂ karan aujla ਲਾਈਵ ਦੇ ਵਿੱਚ ਕਈ ਕਲਾਕਾਰਾਂ ਨੂੰ ਕਹਿ ਚੁੱਕੇ ਨੇ ਕਿ ਤੁਸੀਂ ਮੇਰੇ ਨਹੁੰ ਦੇ ਬਰਾਬਰ ਵੀ ਨਹੀਂ ਹੈਗੇ। ਵੈਸੇ ਵੀ ਅੱਜ ਕੱਲ੍ਹ ਕਰਨ ਔਜਲੇ ਦੇ ਜਿਹੜੇ ਗਾਣੇ ਨੇ, ਕਈ ਗਾਣੇ ਸੁਪਰ ਡੁਪਰ ਹਿੱਟ ਜਾ ਰਹੇ ਨੇ, ਜਿਵੇਂ ਕਿ ਹਿੰਦੀ ਫਿਲਮ ਦਾ ਗੀਤ ਹੈ, ਹੋਰ ਵੀ ਕਈ ਗੀਤ ਨੇ ਜਿਹੜੇ ਅੱਜ ਕੱਲ੍ਹ ਸੁਪਰ ਹਿੱਟ ਚੱਲ ਰਹੇ ਨੇ। ਬਾਕੀ ਤੁਸੀਂ ਇਸ ਕੰਟਰੋਵਰਸੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ। ਅਗਰ jatt babe television ਤੇ ਪਹਿਲੀ ਵਾਰ ਆਏ ਹੋ, jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਤੁਹਾਨੂੰ ਕਈ ਮੁੱਦੇ ਦੇਖਣ ਨੂੰ ਮਿਲਦੇ ਰਹਿੰਦੇ ਨੇ। ਧੰਨਵਾਦ, ਰੱਬ ਰਾਖਾ।